ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਤਿੰਨ ਚਾਰ ਦਿਨਾਂ ਦੇ ਮੌਸਮ ਦੀ। ਕੁੱਲ ਮਿਲਾ ਕੇ ਅਕਤੂਬਰ ਦੇ ਅਖੀਰਲੇ ਦਿਨਾਂ ਤੱਕ, ਯਾਨੀ ਕਿ ਤੀਹ ਇਕੱਤੀ ਅਕਤੂਬਰ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਇਸ ਵੇਲੇ ਦੀਆਂ ਜੋ ਸੈਟਲਾਈਟ ਤਸਵੀਰਾਂ ਨੇ ਆਥਣ ਦੀਆਂ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਟਾਈਮ ਹੋਣ ਜਾ ਰਿਹਾ ਜੀ ਲਗਭਗ ਸਵਾ ਛੇ ਦਾ ਟਾਈਮ ਹੋਣ ਜਾ ਰਿਹਾ ਅਤੇ ਸਤਾਈ ਅਕਤੂਬਰ ਦੀ ਆਥਣ ਦੇ ਟਾਈਮ 'ਤੇ ਆਪਾਂ ਪਹੁੰਚ ਚੁੱਕੇ ਹਾਂ, ਦਿਨ ਲੰਘ ਚੁੱਕਾ ਹੈ ਅਤੇ ਆਪਾਂ ਗੱਲ ਕਰਨੀ ਹੈ ਜੀ ਆਉਂਦੇ ਚਾਰ ਦਿਨ। ਅੱਜ ਸਤਾਈ ਅਕਤੂਬਰ ਹੈ, ਅਠਾਈ, ਉਨੱਤੀ, ਤੀਹ ਅਤੇ ਇਕੱਤੀ। ਅਗਲੇ ਚਾਰ ਦਿਨਾਂ ਦੇ ਵਿੱਚ ਇੱਕ ਪੱਛਮੀ ਸਿਸਟਮ ਆ ਰਿਹਾ, ਹਲਕੇ ਲੈਵਲ ਦੀ ਇਹ ਸਿਸਟਮ ਹੀ ਹੈ। ਪੰਜਾਬ ਦੇ ਵਿੱਚ ਕੋਈ ਵੱਡੇ ਪੱਧਰ 'ਤੇ ਇਹ ਸਿਸਟਮ ਮੀਂਹ ਨਹੀਂ ਦੇਵੇਗਾ, ਇਹ ਇੱਥੇ ਗੱਲ ਕਲੀਅਰ ਕਰ ਦਈਏ। ਪੰਜਾਬ ਦੇ ਕੁਛ ਗਿਣੇ ਚੁਣੇ ਭਾਗ ਹੋ ਸਕਦੇ ਨੇ ਜਿੱਥੇ ਬੱਦਲਵਾਈ ਦੇ ਨਾਲ ਹਲਕੇ ਛਰਾਟੇ ਲੱਗ ਜਾਣ, ਉਹ ਵੀ ਹੁਸ਼ਿਆਰਪੁਰ ਜ਼ਿਲ੍ਹਾ, ਨਵਾਂ ਸ਼ਹਿਰ, ਗੁਰਦਾਸਪੁਰ, ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ। ਹੋ ਸਕਦਾ ਇਸ ਨਾਲ ਵੀ ਕੁਛ ਦੋ ਚਾਰ ਪਿੰਡਾਂ ਦੇ ਵਿੱਚ, ਦੋ ਚਾਰ ਤਹਿਸੀਲਾਂ ਦੇ ਵਿੱਚ ਹਲਕੇ ਮੋਟੇ ਜਿਹੇ ਛਰਾਟੇ ਲੱਗ ਜਾਣ। ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਨਹੀਂ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੀ ਕੁਛ ਗਿਣੇ ਚੁਣੇ ਭਾਗਾਂ ਦੇ ਵਿੱਚ ਛਰਾਟਿਆਂ ਦੇ ਆਸਾਰ ਹੋਣਗੇ। ਬੱਦਲਵਾਈ ਦਾ ਦਾਇਰਾ ਹੋ ਸਕਦਾ ਇਹਨਾਂ ਖੇਤਰਾਂ ਦੇ ਵਿੱਚ ਬਣ ਜੇ। ਇਸ ਤੋਂ ਇਲਾਵਾ ਚੰਡੀਗੜ੍ਹ, ਮੋਹਾਲੀ, ਪਟਿਆਲਾ, ਲੁਧਿਆਣਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਮਾਨਸਾ, ਇਹਨਾਂ ਭਾਗਾਂ ਦੇ ਵਿੱਚ ਬੱਦਲਵਾਈ ਬਣ ਸਕਦੀ ਹੈ ਕੁਛ ਖੇਤਰਾਂ ਦੇ ਵਿੱਚ, ਕਿਉਂਕਿ ਇੱਕ ਜਿਹੜਾ ਇਸ ਵੇਲੇ ਤੁਸੀਂ ਸੈਟਲਾਈਟ ਤਸਵੀਰਾਂ ਦੇ ਵਿੱਚ ਦੇਖ ਵੀ ਸਕਦੇ ਹਾਂ ਕਿ ਅਰਬ ਸਾਗਰ ਤੋਂ ਲੈ ਕੇ ਇੱਕ ਲਾਈਨ ਖਿੱਚਦੀ ਏ ਤਾਂ ਪਹਾੜੀ ਖੇਤਰਾਂ ਤੱਕ ਇੱਕ ਬੱਦਲਵਾਈ ਦਾ ਜਿਹੜਾ ਦੌਰ ਹੈ ਉਹ ਚੱਲਦਾ ਪਿਆ। ਇਹ ਕਿਉਂ ਬਣਿਆ ਹੋਇਆ? ਇਹਦੇ ਵਿੱਚ ਇੱਕ ਵੱਡੀ ਕਹਾਣੀ ਹੈ, ਲੰਬੀ ਕਹਾਣੀ ਹੈ, ਉਹ ਵੀ ਤੁਹਾਨੂੰ ਡਿਸਕਸ ਕਰਦੇ ਹਾਂ। ਅਰਬ ਸਾਗਰ ਦੇ ਵਿੱਚ ਇੱਕ ਐਲ ਪੀ ਏ ਬਣਿਆ ਸੀ, ਲੋ ਪ੍ਰੈਸ਼ਰ ਏਰੀਆ, ਜਿਹੜਾ ਕਿ ਉਸ ਤੋਂ ਉੱਪਰ ਦੀ ਜਿਹੜੀ ਸ਼੍ਰੇਣੀ ਹੁੰਦੀ ਹੈ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਡੀਪ ਡਿਪਰੈਸ਼ਨ, ਉਹ ਬਣਿਆ ਅਤੇ ਉਸ ਤੋਂ ਬਾਅਦ ਹੁਣ ਇਹ ਸਮੁੰਦਰ ਦੇ ਵਿੱਚ ਬਣਿਆ ਹੋਇਆ ਤੱਟਵਰਤੀ ਖੇਤਰਾਂ ਦੇ ਨਾਲ, ਖਾਸ ਕਰ ਮਹਾਰਾਸ਼ਟਰਾ, ਗੁਜਰਾਤ ਅਤੇ ਰਾਜਸਥਾਨ ਦੇ ਪੱਛਮੀ ਭਾਗਾਂ ਦੇ ਵਿੱਚ ਇਹਦਾ ਅਸਰ ਵੇਖਣ ਨੂੰ ਮਿਲ ਰਿਹਾ ਅਤੇ ਇਹਨਾਂ ਸੂਬਿਆਂ ਦੇ ਵਿੱਚ ਜ਼ਬਰਦਸਤ ਮੀਂਹ ਲੱਗ ਰਹੇ ਨੇ। ਮੱਧ ਪ੍ਰਦੇਸ਼ ਦੇ ਅੱਜ ਬਹੁਤੇ ਖੇਤਰਾਂ ਤੱਕ ਮੀਂਹ ਪਹੁੰਚੇ ਨੇ। ਦਿੱਲੀ, ਗੁਰੂਗ੍ਰਾਮ, ਨੋਇਡਾ, ਪੱਛਮੀ ਯੂਪੀ, ਪੂਰਬੀ ਯੂਪੀ ਅਤੇ ਦੱਖਣੀ ਯੂਪੀ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ। ਸੋ ਇਸ ਤੋਂ ਇਲਾਵਾ ਆ ਜਾਂਦੇ ਹਾਂ ਬੰਗਾਲ ਦੀ ਖਾੜੀ ਦੇ ਵਿੱਚ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਬੇ ਆਫ ਬੰਗਾਲ। ਬੰਗਾਲ ਦੀ ਖਾੜੀ ਦੇ ਵਿੱਚ ਇੱਕ ਐਲ ਪੀ ਏ ਬਣਿਆ ਸੀ, ਜਿਹੜਾ ਕਿ ਲੋ ਪ੍ਰੈਸ਼ਰ ਏਰੀਆ ਤੋਂ ਫਿਰ ਡੀਪ ਡਿਪਰੈਸ਼ਨ ਬਣਿਆ। ਡੀਪ ਡਿਪਰੈਸ਼ਨ ਤੋਂ ਬਾਅਦ ਇਹ ਹੁਣ ਚੱਕਰਵਾਤੀ ਤੂਫਾਨ ਬਣ ਚੁੱਕਾ, ਜਿਹਨੂੰ ਨਾਮ ਦਿੱਤਾ ਗਿਆ ਮੈਂਥਾ। ਸੋ ਇਹ ਮੈਂਥਾ ਜਿਹੜਾ ਤੂਫਾਨ ਹੈ ਅਗਲੇ ਚੌਵੀ ਜਾਂ ਅਗਲੇ ਛੱਤੀ ਘੰਟਿਆਂ ਦੇ ਵਿੱਚ ਆਂਧਰ ਪ੍ਰਦੇਸ਼ ਦੇ ਤੱਟਵਰਤੀ ਖੇਤਰਾਂ ਨਾਲ ਟਕਰਾਏਗਾ ਅਤੇ ਇਸ ਤੋਂ ਬਾਅਦ ਇਹ ਮੁੜੇਗਾ ਜੀ ਉੜੀਸਾ, ਬੰਗਾਲ, ਬਿਹਾਰ, ਝਾਰਖੰਡ, ਨੇਪਾਲ, ਸਿੱਕਮ, ਇਹਨਾਂ ਖੇਤਰਾਂ ਤੱਕ, ਯਾਨੀ ਕਿ ਸਿੱਕਮ ਤੋਂ ਅੱਗੇ ਫਿਰ ਹੁੰਦੇ ਹੋਏ ਨੇਪਾਲ ਦੇ ਵਿੱਚ ਇਹਨੇ ਜਾ ਵੜਨਾ ਅਤੇ ਇਹ ਚੱਕਰਵਾਤੀ ਤੂਫਾਨ ਦੇ ਸਦਕਾ ਇਹ ਸੂਬੇ ਪ੍ਰਭਾਵਿਤ ਹੋਣਗੇ ਅਤੇ ਇੱਥੇ ਤਾਬੜਤੋੜ ਮੀਂਹ ਜਿਹੜੇ ਆ ਲੱਗਣਗੇ। ਸੋ ਇਸ ਤੂਫਾਨ ਤੋਂ ਨਿਕਲੀਆਂ ਹਵਾਵਾਂ, ਇੱਧਰੋਂ ਅਰਬ ਸਾਗਰ ਤੋਂ ਜਿਹੜਾ ਡੀਪ ਡਿਪਰੈਸ਼ਨ ਬਣਿਆ ਹੋਇਆ ਉਹਦੀਆਂ ਹਵਾਵਾਂ, ਸੋ ਇਹ ਦੋਨੋਂ ਆ ਕੇ ਜਿਹੜੀਆਂ ਨੇ ਕੇਂਦਰੀ ਭਾਰਤ ਦੇ ਵਿੱਚ ਟਕਰਾ ਰਹੀਆਂ ਨੇ, ਯਾਨੀ ਕਿ ਮੱਧ ਪ੍ਰਦੇਸ਼ ਹੋ ਗਿਆ, ਰਾਜਸਥਾਨ, ਗੁਜਰਾਤ, ਇਹਨਾਂ ਭਾਗਾਂ ਤੱਕ ਇਹ ਜਿਹੜਾ ਹਵਾਵਾਂ ਦਾ ਟਕਰਾਅ ਹੋ ਰਿਹਾ। ਸੋ ਇਹਦੇ ਸਦਕਾ ਇਹ ਬੱਦਲਵਾਈ ਦਾ ਦਾਇਰਾ ਜਿਹੜਾ ਕਾਫੀ ਫੈਲ ਰਿਹਾ ਅਤੇ ਮੀਂਹ ਕਾਫੀ ਖੇਤਰਾਂ ਦੇ ਵਿੱਚ ਦਰਜ ਹੋ ਰਹੇ ਨੇ। ਸੋ ਇਹ ਨਮੀ ਭਰਪੂਰ ਹਵਾਵਾਂ ਨੇ, ਕਿਉਂਕਿ ਇੱਧਰੋਂ ਅਰਬ ਸਾਗਰ ਦੇ ਵਿੱਚੋਂ ਸਮੁੰਦਰ ਤੋਂ ਨਮੀ ਵਾਲੀਆਂ ਹਵਾਵਾਂ ਆ ਰਹੀਆਂ ਨੇ, ਦੂਜੇ ਪਾਸੇ ਬੰਗਾਲ ਦੀ ਖਾੜੀ 'ਚੋਂ ਨਮੀ ਵਾਲੀਆਂ ਹਵਾਵਾਂ ਆ ਰਹੀਆਂ ਨੇ। ਦੋਨਾਂ ਦਾ ਜੋ ਟਕਰਾਅ ਹੋ ਰਿਹਾ ਅਤੇ ਉਹ ਕਾਫੀ ਵੱਡੇ ਖੇਤਰ ਨੂੰ ਕਵਰ ਕਰ ਰਹੀਆਂ ਨੇ।
ਇਹਦਾ ਅਸਰ ਹੈ ਜਿਹੜਾ ਪੰਜਾਬ ਦੇ ਵਿੱਚ ਪਹੁੰਚੇਗਾ। ਬਹੁਤੇ ਖੇਤਰਾਂ ਦੇ ਵਿੱਚ ਮੀਂਹ ਲੱਗਣ ਦੇ ਆਸਾਰ ਨਹੀਂ ਹੈ, ਪਰ ਕੁਛ ਮਾਲਵੇ ਦੇ ਖੇਤਰ ਹੋ ਸਕਦੇ ਨੇ, ਕੁਛ ਪੁਆਧ ਖੇਤਰ ਹੋ ਸਕਦੇ ਨੇ, ਜਿੱਥੇ ਕਿਤੇ ਬੱਦਲਵਾਈ ਦੇ ਨਾਲ ਕੁਛ ਛਰਾਟੇ ਪੈ ਸਕਦੇ ਨੇ। ਸੋ ਇਹ ਤਾਂ ਹੈ ਜੀ ਕਹਾਣੀ ਜਿਹੜੇ ਇਹ ਸਿਸਟਮ ਚੱਲਦੇ ਪਏ ਨੇ ਸਮੁੰਦਰਾਂ ਦੇ ਵਿੱਚ। ਇਸ ਤੋਂ ਇਲਾਵਾ ਜਿਹੜਾ ਇੱਕ ਪੱਛਮੀ ਸਿਸਟਮ ਆ ਰਿਹਾ, western disturbance, ਜਿਹੜੀ ਕਿ ਅੱਜ ਸ਼ਾਮ ਤੋਂ ਸਰਗਰਮ ਹੋਣ ਜਾ ਰਹੀ ਹੈ ਮੈਦਾਨਾਂ ਦੇ ਵਿੱਚ, ਯਾਨੀ ਕਿ ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਰਾਜਸਥਾਨ ਦੇ ਕੁਝ ਪੱਛਮੀ ਭਾਗ, ਲਹਿੰਦਾ ਪੰਜਾਬ, ਪਹਾੜੀ ਖੇਤਰ। ਸੋ ਇਹਨਾਂ ਇਹ ਸਿਸਟਮ ਦਾ ਸਦਕਾ ਕੋਈ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨਹੀਂ ਆ। ਪੰਜਾਬ ਦੇ ਕਿਹੜੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ, ਤੁਹਾਨੂੰ ਅਸੀਂ ਦੱਸ ਚੁੱਕੇ ਹਾਂ। ਇਸ ਤੋਂ ਬਾਅਦ ਇਹ ਮੁੱਖ ਤੌਰ 'ਤੇ ਪਹਾੜਾਂ ਨੂੰ ਪ੍ਰਭਾਵਿਤ ਕਰੇਗਾ। ਹਿਮਾਚਲ, ਜੰਮੂ ਦੇ ਉੱਪਰਲੇ ਖੇਤਰਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਹਲਕਾ ਦੌਰ ਲੱਗ ਸਕਦਾ ਅਤੇ ਇਸ ਤੋਂ ਇਲਾਵਾ ਪਹਾੜਾਂ ਦੇ ਵਿੱਚ ਠੰਡ ਵੱਧ ਸਕਦੀ ਹੈ ਅਤੇ ਇਹਦਾ ਅਸਰ ਸਿੱਧਾ ਤੌਰ 'ਤੇ ਮੈਦਾਨਾਂ ਦੇ ਵਿੱਚ ਵੀ ਵੇਖਣ ਨੂੰ ਮਿਲੇਗਾ। ਸੋ ਹੁਣ ਚੱਲਦੇ ਹਾਂ ਜੀ ਆਪਾਂ ਜੋ ਨਵੀਂ ਅਪਡੇਟ ਮੌਸਮ ਵਿਭਾਗ ਨੇ ਜਾਰੀ ਕੀਤੀ ਆ ਪੰਜਾਬ ਦੇ ਲਈ। ਇੱਕ ਦੋ ਨਵੰਬਰ ਤੱਕ ਦੇ ਅੰਕੜੇ ਤੁਹਾਡੇ ਸਾਹਮਣੇ ਨੇ। ਨਿਲ ਇੱਥੇ ਲਿਖਿਆ ਹੋਇਆ, ਡਰਾਈ ਰਹੇਗਾ ਮੌਸਮ ਅਤੇ ਮੌਸਮ ਦੇ ਸਾਫ਼ ਰਹਿਣ ਦੇ ਆਸਾਰ ਨੇ। ਜਿਹੜਾ ਸਿਸਟਮ ਆ ਰਿਹਾ ਉਹ ਵੀ ਰਡਾਰ 'ਤੇ ਸ਼ੋਅ ਨਹੀਂ ਹੋ ਰਿਹਾ, ਕਿਉਂਕਿ ਉਹ ਤਗੜਾ ਸਿਸਟਮ ਨਹੀਂ ਹੈ, ਉਹਨੂੰ ਸਪੋਰਟ ਨਹੀਂ ਹੈ। ਅਤੇ ਜਿਹੜੇ ਡੀਪ ਡਿਪਰੈਸ਼ਨ ਬਣੇ ਹੋਏ ਨੇ ਥੱਲੇ, ਇੱਕ ਚੱਕਰਵਾਤੀ ਤੂਫਾਨ ਜਿਹੜਾ ਬੰਗਾਲ ਦੀ ਖਾੜੀ ਦੇ ਵਿੱਚ ਉੱਠਿਆ ਹੋਇਆ, ਉਹਦਾ ਵੀ ਕੋਈ ਸਿੱਧੇ ਤੌਰ 'ਤੇ ਅਸਰ ਪੰਜਾਬ ਦੇ ਵਿੱਚ ਵੇਖਣ ਨੂੰ ਨਹੀਂ ਮਿਲੇਗਾ। ਧੰਨਵਾਦ ਜੀ।